ਐਂਟੀ ਡਰੱਗ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਮਾਸਟਰ ਸਤਨਾਮ ਸਿੰਘ ਮਨਾਵਾ ਦੇ ਘਰ ਦੇ ਬਾਹਰ ਕੁਝ ਵਿਅਕਤੀਆਂ ਦੇ ਵੱਲੋਂ ਧਮਕੀਆਂ ਭਰੇ ਪੱਤਰ ਚਿਪਕਾਉਣ ਦੀ ਸਾਹਮਣੇ ਆਈ ਹੈ। ਮਾਸਟਰ ਸਤਨਾਮ ਸਿੰਘ ਮਨਾਵਾ ਦੇ ਵੱਲੋਂ ਫਿਲਹਾਲ ਇਸ ਗੱਲ ਦੀ ਇਤਲਾਹ ਖੇਮਕਰਨ ਪੁਲਿਸ ਨੂੰ ਦੇ ਦਿੱਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮਾਸਟਰ ਸਤਨਾਮ ਸਿੰਘ ਮਨਾਵਾ ਨੇ ਦੱਸਿਆ ਕਿ ਉਹ ਪੰਜਾਬ ਵਿੱਚ ਨਸ਼ਿਆਂ ਦੇ ਵਗਦੇ ਹੋਏ ਛੇਵੇਂ ਦਰਿਆ ਦਾ ਵਿਰੋਧ ਕਰ ਰਹੇ ਨੇ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਐਂਟੀ ਡਰੱਗ ਐਸੋਸੀਏਸ਼ਨ ਦਾ ਗਠਨ ਕੀਤਾ ਗਿਆ ਅਤੇ ਸਰਕਾਰ ਵੱਲੋਂ ਵੀ ਸੂਬੇ ਭਰ ਵਿੱਚ ਚਲਾਈ ਜਾ ਰਹੀ ਨਸ਼ਿਆਂ ਦੇ ਖਿਲਾਫ ਇਸ ਮੁਹਿੰਮ ਦੇ ਵਿੱਚ ਯੋਗਦਾਨ ਪਾਇਆ ਜਾ ਰਿਹਾ ਹੈ, ਜਿਸ ਕਰਕੇ ਨਸ਼ਾ ਤਸਕਰਾਂ ਨੂੰ ਆਪਣਾ ਕਾਰੋਬਾਰ ਬੰਦ ਹੁੰਦਾ ਦਿਖਾਈ ਦੇ ਰਿਹਾ ਹੈ ਅਤੇ ਹੁਣ ਉਹਨਾਂ ਦੇ ਵੱਲੋਂ ਹੀ ਅਜਿਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਪਰ ਮਾਸਟਰ ਮਨਾਵਾ ਨੇ ਕਿਹਾ ਕਿ ਮੈਂ ਮਰ ਤਾਂ ਸਕਦਾ ਹਾਂ, ਪਰ ਨਸ਼ੇ ਦੇ ਖਿਲਾਫ ਉਠਾਈ ਆਵਾਜ਼ ਬੰਦ ਨਹੀਂ ਕਰ ਸਕਦਾ।
ਹਾਂਜੀ ਸਰ, ਕੀ ਨਾਮ ਆਪਣੇ?
ਭੁਪਿੰਦਰ ਸਿੰਘ ਜੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਚੇਅਰਮੈਨ ਸਾਹਿਬ ਨੂੰ ਜਿਹੜੀ ਧਮਕੀ ਮਿਲੀ ਹੈ, ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਪੋਸਟਰ ਲੱਗੇ?
ਵੇਖੋ ਜੀ, ਮਾਮਲਾ ਤੇ ਇਹੀ ਹੈ ਕਿ ਅਸੀਂ ਜਿਹੜੇ ਕਿ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾਈ ਹੈ, ਠੀਕ ਹੈ ਜੀ। ਪਿੰਡ-ਪਿੰਡ ਜਾ ਕੇ ਅਸੀਂ ਟੀਮਾਂ ਦਾ ਗਠਨ ਕੀਤਾ ਹੈ ਕਿ ਹਰ ਪਿੰਡ ਦੇ ਵਿੱਚੋਂ ਅ, ਕਮੇਟੀਆਂ ਬਣਾਈਆਂ ਜਾਣ ਔਰ ਇਹਨਾਂ ਨਸ਼ਿਆਂ ਦੇ ਖਿਲਾਫ ਬੋਲਿਆ ਜਾਵੇ ਔਰ ਜਿਹੜੇ ਸਮਗਲਰ ਨੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸੇ ਤਹਿਤ ਹੀ ਜਿਹੜਾ ਹੈ ਕਿ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਾਡੀ ਇਹੀ ਪ੍ਰਸ਼ਾਸਨ ਨੂੰ ਅਪੀਲ ਆ ਕਿ ਸਤਨਾਮ ਸਿੰਘ ਨੂੰ ਜਿਹੜਾ ਹੈ ਕਿ ਉਹ ਸੁਰੱਖਿਆ ਮੁਹੱਈਆ ਕਰਵਾਈ ਜਾਵੇ, ਠੀਕ ਹੈ, ਤੇ ਜਿਹੜੀ ਬਣਦੀ ਕਾਰਵਾਈ ਹੈ ਸਮਗਲਰਾਂ ਦੇ ਉੱਪਰ ਕੀਤੀ ਜਾਵੇ।
ਇਹ ਕਿਹੜੀ ਐਸੋਸੀਏਸ਼ਨ ਜਿਹੜੀ ਤੁਸੀਂ ਚਲਾ ਰਹੇ ਜੀ, ਕੀ ਨਾ?
ਇਹ ਪੰਜਾਬ ਦੇ ਵਿੱਚ ਐਂਟੀ ਡਰੱਗ ਐਸੋਸੀਏਸ਼ਨ ਪੰਜਾਬ ਦੀ।
ਕੋਈ ਇਤਲਾਹ ਦਿੱਤੀ ਜੀ ਇਸ ਸੰਬੰਧੀ ਕੋਈ ਥਾਣੇ ਵਗੈਰਾ?
ਜੀ ਜੀ ਥਾਂ
ਕੋਈ ਹੋਈ ਪ- ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਅਜੇ ਤੱਕ ਤੁਹਾਡੇ ਕੋਲ?
ਨਹੀਂ ਜੀ, ਕੋਈ ਨਹੀਂ ਅਜੇ ਤੱਕ ਸਾਡੇ ਕੋਲ ਪਹੁੰਚਿਆ ਜੀ।
ਹੁਣ ਕੀ ਸਿਕਿਉਰਿਟੀ ਨੂੰ ਲੈ ਕੇ ਮੰਗ ਕਰ ਰਹੇ ਜੀ ਕਿ ਉਹ ਇਹ ਜਿਹੜੇ ਵਿਅਕਤੀ ਨੇ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ?
ਅਸੀਂ ਦੋਵੇਂ ਜੀ ਸਿਕਿਉਰਿਟੀ ਨੂੰ ਵੀ ਮੰਗ ਕਰ ਰਹੇ ਹਾਂ, ਸਤਨਾਮ ਸਿੰਘ ਨੂੰ ਸਿਕਿਉਰਿਟੀ ਵੀ ਦਿੱਤੀ ਜਾਵੇ ਔਰ ਉਹਦੇ ਨਾਲ ਨਾਲ ਜਿਹੜਾ ਇਹ ਪੋਸਟਰ ਜਿਹਨਾਂ 'ਚ ਲਿਖੇ ਹੋਏ ਆ, ਲਾਏ ਹੋਏ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਹਾਂਜੀ ਚੇਅਰਮੈਨ ਸਾਹਿਬ, ਇੱਕ ਜਿਹੜੇ ਤੁਹਾਡੇ ਘਰ ਦੇ ਦਰਵਾਜ਼ੇ ਤੇ ਜਿਹੜੇ ਪੋਸਟਰ ਲਾਏ ਗਏ ਕਿ ਜਾਨੋਂ ਮਾਰਨ ਦੀਆਂ ਤੁਹਾਨੂੰ ਧਮਕੀਆਂ ਦਿੱਤੀਆਂ, ਕੀ ਮਾਮਲਾ ਕੀ ਹੈ ਸਰ ਜੀ?
ਵੇਖੋ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਡਰੱਗ ਐਸੋਸੀਏਸ਼ਨ ਚਲਾਈ ਆ, ਉਹਦੇ ਤਹਿਤ ਅਸੀਂ ਨਸ਼ੇ ਦੇ ਖਿਲਾਫ ਜਿਹੜੀ ਆ ਬੜੀ ਵੱਡੀ ਮੁਹਿੰਮ ਜਿਹੜੀ ਵਿੱਢੀ ਹੋਈ ਆ। ਔਰ ਮੈਂ ਸਮਝਦਾ ਕਿ ਅਸੀਂ ਜਿਸ ਤਰ੍ਹਾਂ ਨਸ਼ੇ ਦੇ ਖਿਲਾਫ ਚੱਲ ਰਹੇ ਹਾਂ, ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਜਿਹੜੀ ਆ ਪੰਜਾਬ ਦੇ ਵਿੱਚ ਬਰਬਾਦ ਹੋ ਰਹੀ ਨਸ਼ਿਆਂ ਦੇ ਵਿੱਚ, ਇਹ ਕਿਸੇ ਨਸ਼ਾ ਤਸਕਰ ਦਾ ਕੰਮ ਹੈ, ਕਿਸੇ ਵੱਡੇ ਸਮਗਲਰ ਦਾ ਕੰਮ ਹੈ, ਕਿਉਂਕਿ ਅਸੀਂ ਕਿਹਾ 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 ਸੀ ਕਿ ਅਸੀਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਨਾਂ ਹੈ ਉਹ ਨਸ਼ਰ ਕਰਾਂਗੇ। ਔਰ ਇਸੇ ਦੁੱਖੋਂ ਹੀ ਜਿਹੜੇ, ਕਿਉਂਕਿ ਨਸ਼ੇ ਦਾ ਜਿਹੜਾ ਬਹੁਤ ਵੱਡਾ ਵਪਾਰ ਹੈ, ਨਸ਼ੇ ਦਾ ਵਪਾਰ ਇੰਨਾ ਵੱਡਾ ਹੈ ਕਿ ਸਾਰਾ ਪੰਜਾਬ ਹੀ ਮੇਰੇ ਖਿਆਲ ਨਾਲ ਇਹਨਾਂ ਆਪਦਾ ਗਾਹਕ ਬਣਾ ਲਿਆ ਹੈ। ਇਸ ਵਿੱਚ ਇਸ ਵਕਤ ਜਿਹੜੀ ਕਿੰਨੀ ਨੌਜਵਾਨੀ ਮਰ ਰਹੀ ਆ, ਇਸੇ ਡਰ ਤੋਂ ਕਿ ਆਵਾਜ਼ ਬੰਦੇ ਉਠਾ ਰਹੇ ਨੇ ਤੇ ਅਸੀਂ ਇਹਨਾਂ ਨੂੰ ਧਮਕੀ ਦੇਵਾਂਗੇ, ਪਰ ਮੈਂ ਇਹਨਾਂ ਧਮਕੀਆਂ ਤੋਂ ਡਰਨ ਵਾਲਾ ਨਹੀਂ। ਮੈਂ ਸਮਝਦਾ ਕਿ ਸ਼ੁਕਰ ਹੈ ਕਿ ਅਸੀਂ ਮਿਹਨਤ ਕਰ ਰਹੇ ਹਾਂ ਤੇ ਇਹਨਾਂ ਨੂੰ ਡਰ ਪੈਦਾ ਹੋਇਆ ਹੈ, ਇਹ ਬੁਖਲਾ ਉੱਠੇ ਨੇ ਤੇ ਔਰ ਬੁਖਲਾਹਟ ਦਾ ਨਤੀਜਾ ਹੈ ਕਿ ਇਹਨਾਂ ਮੇਰੇ ਘਰ ਦੇ ਜਿਹੜੇ ਗੇਟ ਦੇ ਬਾਹਰ ਅੱਜ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਮੈਨੂੰ ਉਹਨਾਂ ਕਿਹਾ ਕਿ ਤੇਰਾ ਹਾਲ ਸਿੱਧੂ ਮੂਸੇਵਾਲਾ ਅਸੀਂ ਕਰਨਾ ਹੈ।
ਕੋਈ ਇਤਲਾਹ ਦਿੱਤੀ ਇਸ ਸੰਬੰਧੀ?
ਹਾਂ, ਇਸ ਸੰਬੰਧੀ ਅਸੀਂ ਥਾਣਾ ਖੇਮਕਰਨ ਨੂੰ ਜਿਹੜੀ ਆ ਦਰਖਾਸਤ ਦੇ ਦੇ ਦਿੱਤੀ ਆ।
ਕੋਈ ਹੋਈ ਅਜੇ ਤੱਕ ਕਾਰਵਾਈ ਜਾਂ ਕੋਈ ਤੁਹਾਨੂੰ ਸਿਕਿਉਰਿਟੀ ਦੇ ਵਗੈਰਾ ਮਿਲੀ ਕੋਈ?
ਨਹੀਂ, ਸਿਕਿਉਰਿਟੀ ਬਿਲਕੁਲ ਨਹੀਂ ਅਜੇ ਤੇ ਮੇਰੇ ਖਿਆਲ ਨਾਲ ਕੋਈ ਜਾਂ ਇਹ ਚਾਹੁੰਦੇ ਨਹੀਂਗੇ ਕਿ ਨਸ਼ੇ ਦੇ ਵਿਰੁੱਧ ਕੋਈ ਆਵਾਜ਼ ਬੁਲੰਦ ਕਰੇ। ਮੈਨੂੰ ਅਜੇ ਤੱਕ ਕੋਈ ਵੀ ਇਸ ਪ੍ਰਕਾਰ ਦੀ ਨਾ ਸਿਕਿਉਰਿਟੀ ਦੇ ਰਿਗਾਰਡਿੰਗ ਮੈਂ ਜਿਹੜੀ ਆ ਮਾਨਯੋਗ ਏਡੀਜੀਪੀ ਸਾਹਿਬ ਸ਼੍ਰੀਵਾਸਤਵ ਜੀ, ਉਹਨਾਂ ਨੂੰ ਪਰਸਨਲੀ ਪਹਿਲਾਂ ਜਾ ਕੇ ਮਿਲਿਆ ਸਾਂ ਇਹ ਤੀਹ ਤੀਹ ਦਸੰਬਰ ਨੂੰ। ਉੱਥੇ ਅਸੀਂ ਉਹਨਾਂ ਦੇ ਮੈਂ ਆਫਿਸ ਹੋ ਕੇ ਆਇਆ, ਪਰ ਅਜੇ ਤੱਕ ਕੋਈ ਸੁਰੱਖਿਆ ਦਾ ਨਹੀਂ ਦਿੱਤਾ ਗਿਆ।
ਕੀ ਮੰਗ ਕਰਦੇ ਹੁੰਦੇ?
ਮੈਂ ਇਹੋ ਹੀ ਮੰਗ ਕਰਦਾ ਹਾਂ ਕਿ ਵੇਖੋ, ਮੈਂ ਆਪਦੇ ਲਈ ਤਾਂ ਕੰਮ ਕਰਦਾ ਨਹੀਂ, ਮੈਂ ਇੱਕ ਸਮਾਜ ਸੇਵਾ ਕਰਨ ਡਿਆ ਔਰ ਵੇਖੋ, ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਇਸ ਵਕਤ ਪੰਜਾਬ ਦੇ ਹਾਲਾਤ ਕੀ ਨੇ ਤੇ ਜੇ ਕੋਈ ਬੰਦਾ ਆਵਾਜ਼ ਉਠਾਉਂਦਾ ਹੈ ਤੇ ਉਹਦੀ ਸੁਰੱਖਿਆ, ਉਹਦੇ ਪਰਿਵਾਰ ਦੀ ਸੁਰੱਖਿਆ ਕਰਨਾ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਤੇ ਜੇ ਅਸੀਂ ਸੁਰੱਖਿਅਤ ਨਹੀਂ ਹੋਵਾਂਗੇ, ਸਾਡਾ ਪਰਿਵਾਰ ਸੁਰੱਖਿਅਤ ਨਹੀਂ ਹੋਊਗਾ ਹੋਵੇਗਾ ਤਾਂ ਅਸੀਂ ਕੰਮ ਕਿੱਦਾਂ ਕਰਾਂਗੇ?
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।